ਸ਼ੰਭੂ ਬਾਰਡਰ ਤੋਂ ਇੱਕ ਵਾਰ ਫਿਰ ਤੋਂ ਘਿਰੀ ਕੇਂਦਰ ਸਰਕਾਰ, ਕਿਸਾਨ ਆਗੂ ਨੇ ਨੌਜਵਾਨਾਂ ਪ੍ਰਤੀ ਪ੍ਰਗਟਾਈ ਚਿੰਤਾ, ਆਖਿਆ ਕਿ ਬੇਰੋਜ਼ਗਾਰ ਨੌਜਵਾਨਾਂ ਦੇ ਸਾਹਮਣੇ ਨੇ ਬਹੁਤ ਸਾਰੀਆਂ ਮੁਸ਼ਕਲਾਂ। ਜੀ ਹਾਂ, ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਸ਼ੰਭੂ ਬਾਰਡਰ ਤੋਂ ਕੇਂਦਰ ਸਰਕਾਰ ਘਿਰਦੀ ਹੋਈ ਨਜ਼ਰ ਆਈ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰਾਂ ਨੇ ਨੌਜਵਾਨਾਂ ਦੇ ਪ੍ਰਤੀ ਚਿੰਤਾ ਪ੍ਰਗਟਾਈ ਹੈ। ਉਹਨਾਂ ਨੇ ਆਖਿਆ ਹੈ ਕਿ ਬੇਰੋਜ਼ਗਾਰ ਨੌਜਵਾਨਾਂ ਦੇ ਸਾਹਮਣੇ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਹੋਈਆਂ ਪਈਆਂ ਨੇ। ਉਹਨਾਂ ਨੇ ਇੱਥੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਖੇਤੀ ਦੇ ਨਾਲ ਜੁੜਨ, ਕਿਉਂਕਿ ਖੇਤੀ ਦਾ ਸਿੱਧਾ ਸੰਬੰਧ ਰੋਜ਼ਗਾਰ ਦੇ ਨਾਲ ਹੈ। ਉਹਨਾਂ ਨੇ ਵਾਰ-ਵਾਰ ਕੇਂਦਰ ਸਰਕਾਰ ਨੂੰ ਘੇਰਿਆ। ਇਸ ਤੋਂ ਪਹਿਲਾਂ ਵੀ ਉਹ ਬਹੁਤ ਵਾਰ ਕੇਂਦਰ ਸਰਕਾਰ ਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਕੇਂਦਰ ਸਰਕਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਵਿੱਚ ਅਸਮਰੱਥ ਰਹੀ ਹੈ, ਪੂਰੀ ਤਰ੍ਹਾਂ ਅਸਫਲ ਰਹੀ ਹੈ। ਇਸੇ ਕਰਕੇ ਹੀ ਨੌਜਵਾਨ ਇੱਧਰ ਉੱਧਰ ਖੱਜਲ ਖਵਾਰ ਹੋ ਰਹੇ ਨੇ। ਉਹਨਾਂ ਨੇ ਆਖਿਆ ਹੈ ਕਿ ਜੇਕਰ ਖੇਤੀ ਦੇ ਨਾਲ ਸੰਬੰਧਿਤ ਜਿਹੜੀਆਂ ਸਨਅਤਾਂ ਨੇ ਉਹ ਲਗਾਈਆਂ ਜਾਣ ਤਾਂ ਫਿਰ ਰੋਜ਼ਗਾਰ ਆਪਣੇ ਆਪ ਹੀ ਪੈਦਾ ਹੋ ਜਾਵੇਗਾ। ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਜੇਕਰ ਦੁੱਧ ਦਾ ਰੇਟ ਸਹੀ ਮਿਲੇ ਤਾਂ ਫਿਰ ਨੌਜਵਾਨ ਕਿਉਂ ਨਹੀਂ ਇਸ ਸਹਾਇਕ ਧੰਦੇ ਦੇ ਨਾਲ ਜੁੜਨਗੇ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਸ਼ਹਿਦ, ਜਿਸ ਨੂੰ ਅਸੀਂ ਮਿੱਠਾ ਇਨਕਲਾਬ ਵੀ ਕਹਿੰਦੇ ਹਾਂ, ਉਸ ਨੂੰ ਵੀ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਹ ਸਾਰੇ ਸਹਾਇਕ ਧੰਦੇ ਨੇ ਜਿਹੜੇ ਕਿ ਖਤਮ ਕੀਤੇ ਜਾ ਰਹੇ ਨੇ, ਖੇਤੀ ਨੂੰ ਰੋਲਿਆ ਜਾ ਰਿਹਾ, ਇਸੇ ਕਰਕੇ ਹੀ ਨੌਜਵਾਨ ਵੀ ਇੱਧਰ ਉੱਧਰ ਖੱਜਲ ਖਵਾਰ ਹੋ ਰਹੇ ਨੇ। ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਤੇਰਾਂ ਫਰਵਰੀ ਨੂੰ ਸਾਰੇ ਹੀ ਜਿਹੜੇ ਕਿਸਾਨ ਨੇ, ਨੌਜਵਾਨ ਨੇ, ਮਾਤਾਵਾਂ ਨੇ, ਭੈਣਾਂ ਨੇ, ਉਹ ਪਹੁੰਚਣ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਤੇਰਾਂ ਹਜ਼ਾਰ ਦੇ ਕਰੀਬ ਜਿਹੜੇ ਪਿੰਡ ਨੇ ਉਹਨਾਂ ਤੋਂ ਇੱਕ ਇੱਕ ਟਰੈਕਟਰ ਵੀ ਜੇਕਰ ਆ ਜਾਵੇ ਤਾਂ ਫਿਰ ਕਿੱਡਾ ਵੱਡਾ ਕਾਫਲਾ ਬਣ ਜਾਵੇਗਾ। ਸੋ ਇਹਨਾਂ ਮੋਰਚਿਆਂ ਦੇ ਵਿੱਚ ਪਹੁੰਚਣ ਦੇ ਲਈ ਇਹਨਾਂ ਸਭ ਨੂੰ ਅਪੀਲ ਕੀਤੀ ਗਈ ਹੈ। ਉਹਨਾਂ ਨੇ ਆਖਿਆ ਹੈ ਕਿ ਕਿਸਾਨੀ ਦਾ ਸਿੱਧਾ ਜਿਹੜਾ ਸੰਬੰਧ ਹੈ ਉਹ ਰੋਜ਼ਗਾਰ ਦੇ ਨਾਲ ਹੈ ਤੇ ਇਸ ਦੇ ਵਿੱਚ ਜਿੰਨੇ ਵੀ ਕਿਸਾਨ ਨੇ, ਮਜ਼ਦੂਰ ਨੇ, ਨੌਜਵਾਨ ਨੇ, ਸਭ ਦੇ ਬਾਰੇ ਵਿੱਚ ਗੱਲ ਕੀਤੀ ਜਾਵੇਗੀ, ਕਿਉਂਕਿ ਹਰ ਕਿਸੇ ਨੂੰ ਰੋਜ਼ਗਾਰ ਚਾਹੀਦਾ। ਉਹਨਾਂ ਨੇ ਇਹ ਗੱਲ ਤੇ ਖਾਸ ਜ਼ੋਰ ਦਿੱਤਾ ਹੈ ਕਿ ਕਿਸਾਨੀ ਦਾ ਸਿੱਧਾ ਸੰਬੰਧ ਰੋਜ਼ਗਾਰ ਦੇ ਨਾਲ ਹੈ। ਨਾਲ ਹੀ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਜਿਹੜੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੇ ਸਬੰਧ ਦੇ ਵਿੱਚ ਵੀ ਸਰਵਣ ਸਿੰਘ ਪੰਧੇਰ ਹੋਣਾ ਨੇ ਦੁੱਖ ਪ੍ਰਗਟਾਇਆ ਹੈ ਤੇ ਉਹਨਾਂ ਨੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਨੌਜਵਾਨ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਕੇ ਉੱਥੇ ਪਹੁੰਚੇ ਸਨ ਤੇ ਹੁਣ ਇਹਨਾਂ ਜਿਹੜੇ ਸੁਪਨੇ ਪੂਰੇ ਨਹੀਂ ਹੋਏ, ਉਹਨਾਂ ਨੂੰ ਲੈ ਕੇ ਉਹ ਇਸ ਤਰ੍ਹਾਂ ਵਾਪਸ ਪਰਤ ਆਏ ਨੇ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਹੜੇ ਏਜੰਟ ਲੋਕਾਂ ਦੇ ਕਰੋੜਾਂ ਅਰਬਾਂ ਰੁਪਏ ਇਸ ਤਰ੍ਹਾਂ ਬਰਬਾਦ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਦੇ ਸਬੰਧ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਰੀ ਪਹਿਲਾਂ ਵੀ ਕਈ ਵਾਰ ਗੱਲ ਕਰਦੇ ਦੇਖੇ ਗਏ ਨੇ ਤੇ ਉਹਨਾਂ ਨੇ ਖਾਸ ਤੌਰ ਤੇ ਨੌਜਵਾਨਾਂ ਦੇ ਪ੍ਰਤੀ ਚਿੰਤਾ ਪ੍ਰਗਟਾਈ ਹੈ ਤੇ ਇਹ ਗੱਲ ਆਖੀ ਹੈ ਕਿ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ, ਉਹਨਾਂ ਦੇ ਸਾਹਮਣੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਇਸੇ ਕਰਕੇ ਹੀ ਉਹਨਾਂ ਨੂੰ ਖੇਤੀ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਖੇਤੀ ਦੇ ਨਾਲ ਸੰਬੰਧਿਤ ਸਨਅਤਾਂ ਵੀ ਲੱਗਣੀਆਂ ਚਾਹੀਦੀਆਂ ਨੇ। ਇਸ ਸਬੰਧ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰ ਕੀ ਕੁਝ ਆਖ ਰਹੇ ਨੇ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
मैं सरवण सिंह पंधेर शंभू मोर्चे से बोल रहा हूं। जो ये अफवाहें फैलाई जाती हैं शंभू पर बॉर्डर खुल गया है, बिल्कुल असत्य है। हम चाहते हैं केंद्र अथवा सैनी सरकार बॉर्डर को खोले। छः दिन रह गए लगभग एक साल पूरा होने को। हम सभी भारतवासियों को, उत्तर भारत के किसान, मजदूर, नौजवान, माताएं, बहनें सभी को अपील कर रहे हैं अधिक से अधिक यहाँ पहुंचा जाए। जो आज शिवराज चौहान जी हमारे आदरणीय खेती मंत्री हैं, उन्होंने जो बयान दिया है कि हम लोग उच्चतम फसल का रेट दिलवाने के लिए किसान को बोल रहे हैं, आप ऐप डाउनलोड कीजिए, फसल की फोटो खींचिए और भेजिए तो आपको अधिक दाम मिलेगा। ये प्राइवेट मंडी का कंसेप्ट है। कोई ऐप में अपनी फसल की फोटो डालने से अगर किसान को उच्चतम मूल्य मिल जाता तो इससे और सुख सुखद और क्या था। तो सरकार एम एस पी लीगल गारंटी कानून बनाने से भाग रही है, जो हम पहले भी कहते थे कौमी डिजिटल मंडी जो वो बनाकर जो है वो प्राइवेट मंडी का कंसेप्ट लेकर आ रहे हैं। और इसी के साथ साथ कृषि मंत्री जी जो कम से कम बजट कृषि क्षेत्र में रखा गया उसके बारे में कोई स्पष्ट नहीं कर रहे। जो हमारे देश में बेरोजगारी है, हम वैसे दावा विश्व गुरु होने का कर रहे हैं। जिस तरह से अमेरिका ने हमारे युवाओं को भारत भेजा, खास करके लड़कियों को जिस तरह से बेड़ियां लगाई गई, जिस तरह से कैदी समझ के भेजा गया, हमारे विदेश मंत्री जी बोल रहे हैं कि ये उनका कानून है, ये ठीक है। अंतर्राष्ट्रीय मानव अधिकारों की कोई मर्यादा भी होती है। हमारी विदेश नीति अंतर्राष्ट्रीय मानव अधिकारों के ऊपर कोई स्पष्टता नहीं कर रही है। विश्व गुरु कुछ भी नहीं बोल रहे हैं, ये निंदनीय है। भारत सरकार और या जितने भी राज्यों की सरकारें हैं, वो जितने एजेंटों ने अनलीगल तौर पर युवाओं को बाहर भेजा उनके खिलाफ कार्रवाई करें, उनको जेलों में डालें और जो यूथ आए हैं, जो उनका नुकसान हुआ उनकी भरपाई होनी चाहिए, ऐसा हमारा मानना है। और हम अब कहना चाहेंगे मोदी सरकार के भी रुपया डॉलर के मुकाबले सब सब न्यूनतम दर में पहुंचा है, सतासी पॉइंट फिफ्टी सेवन है ये अभी रुपए की सबसे निचली कीमत। तो क्या मोदी जी, आप बोलते थे अगर रुपए की कीमत गिर जाएगी तो देश गिर जाएगा, क्या यही है? धन्यवाद।